ਕਹਿੰਦੇ ਮੈਨੂੰ ਪਤਾ ਹੀ ਨਹੀਂ ਸੀਗਾ, ਜਿਵੇਂ ਆਪਾਂ ਨੂੰ ਨਹੀਂ ਪਤਾ ਹੈਗਾ ਕਿ ਸਾਡਾ ਜੀਵਨ ਦੇ ਸਵਾਸ ਜਾ ਰਹੇ ਆ। ਕਹਿੰਦੇ ਉਹ ਤਾਂ ਕਿਤੇ ਰੱਬ ਦੀ ਭਗਤੀ ਸਿਫਤ ਸਲਾਹ ਕੋਈ ਕੀਤੀ ਹੋਈ ਸੀ, ਉਹਦੇ ਕਰਕੇ ਮੈਨੂੰ ਧੱਕਾ ਪੈ ਗਿਆ। ਗੁਣ ਕੀ ਲਹਿਰ ਝਬੱਕ, ਮੈਨੂੰ ਡੁੱਬਦੇ ਸੰਸਾਰ ਦੇ ਸਮੁੰਦਰ ਵਿੱਚੋਂ ਕਿਸੇ ਮੇਰੇ ਚੰਗੇ ਕਰਮ ਨੇ ਕੱਢ ਕੇ ਬਾਹਰ ਮਾਰਿਆ। ਡੁੱਬਦੇ ਡੁੱਬਦੇ ਨੂੰ ਬਚਾ ਲਿਆ, ਨਹੀਂ ਮੇਰਾ ਜਨਮ ਵਿਅਰਥ ਚਲਿਆ ਜਾਣਾ ਸੀ। ਕਹਿੰਦੇ ਜਦੋਂ ਪਤਾ ਲੱਗਿਆ ਨਾ, ਜਬ ਦੇਖਿਓ ਬੇੜਾ ਜਰਜਰਾ ਤਬ ਉੱਤਰ ਪਰਿਓ ਹਉ ਫਰਕ। ਜਦੋਂ ਮੈਨੂੰ ਫਿਰ ਬਾਹਰ ਕੱਢਿਆ ਨਾ ਲਹਿਰ ਚੋਂ, ਮੈਨੂੰ ਤਾਂ ਫੇਰ ਪਤਾ ਲੱਗਿਆ ਮੇਰੀ ਜ਼ਿੰਦਗੀ ਦਾ ਬੇੜਾ ਜਰਦਾ ਜਾਂਦਾ ਹੈ। ਮਨਾ ਤੇਰੇ ਸਵਾਸ ਮੁੱਕਦੇ ਜਾਂਦੇ, ਬੁੱਢਾ ਹੁੰਦਾ ਜਾਂਦਾ ਸੀ, ਤੂੰ ਤਾਂ ਮੌਤ ਦੇ ਨੇੜੇ ਲੱਗਦਾ ਜਾਂਦਾ ਸੀ, ਸ਼ੁਕਰ ਹੈ ਤੈਨੂੰ ਟਾਈਮ ਨਾਲ ਸੋਝੀ ਆ ਗਈ। ਕਹਿੰਦੇ ਜਿਹਨੂੰ ਸਮਝ ਪੈ ਜੇ ਨਾ ਸਮੇਂ ਤੇ, ਇਹ ਭਗਤ ਕਬੀਰ ਸਾਹਿਬ ਉਹਦਾ ਜ਼ਿਕਰ ਕਰਦੇ ਆ। ਜਿਸ ਮਨੁੱਖ ਨੂੰ ਇਸ ਗੱਲ ਦੀ ਸੋਝੀ ਪੈ ਜਾਏ ਕਿ ਮਨਾ ਤੇਰੀ ਜ਼ਿੰਦਗੀ ਦਾ ਬੇੜਾ ਜਰਦਾ ਜਾਂਦਾ ਹੈ, ਹੁਣ ਡੁੱਬਣ ਵਾਲਾ ਟਾਈਮ ਹੈ, ਹੁਣ ਮੌਤ ਨੇੜੇ ਆ ਰਹੀ ਹੈ, ਤਬ ਉਤਰ ਪਰਿਓ ਹਉ ਫਰਕ। ਕਹਿਣ ਲੱਗੇ ਭਾਈ ਛਾਲ ਮਾਰ ਕੇ ਉਹਦੇ ਵਿੱਚੋਂ ਫਿਰ ਉਹਦੀ ਉੱਤਰ ਜਾਣਾ ਚਾਹੀਦਾ। ਭਾਵ ਸਰੀਰ ਦਾ ਜਾਂ ਦੁਨੀਆ ਦਾ ਮੋਹ ਤਿਆਗ ਕੇ ਇਹਨਾਂ ਸਵਾਸਾਂ ਨੂੰ ਫਿਰ ਰੱਬ ਦੇ ਰਸਤੇ ਤੇ ਲਾ ਲੈਣਾ ਚਾਹੀਦਾ। ਜੇ ਪਤਾ ਲੱਗ ਜੇ ਨਾ ਵੀ ਜ਼ਿੰਦਗੀ ਤਾਂ ਜਾ ਰਹੀ ਹੈ, ਜਿਹੜੇ ਸੰਸਾਰ ਨਾਲ ਜੁੜ ਕੇ ਗਵਾਈ ਜਾਂਦਾ, ਇਹ ਸੰਸਾਰ ਫਿਰ ਵੀ ਛੱਡਣਾ ਪਊ ਜਦੋਂ ਮੌਤ ਆ ਗਈ। ਕਿਉਂ ਨਾ ਮਨਾ ਜਿਉਂਦੇ ਜੀ ਸੰਸਾਰ ਦਾ ਮੋਹ ਛੱਡ ਕੇ ਰੱਬ ਦੇ ਗੁਣ ਗਾਵੇਂ। ਇਹ ਤਾਂ ਉਦੋਂ ਪਤਾ ਲੱਗਿਆ, ਭਗਤ ਜੀ ਮਹਾਰਾਜ ਕਹਿੰਦੇ ਮੈਂ ਤਾਂ ਡੁੱਬਦਾ ਹੀ ਜਾਂਦਾ ਸੀਗਾ, ਮੈਨੂੰ ਪਤਾ ਹੀ ਨਹੀਂ ਸੀਗਾ। ਮੇਰੀ ਬਚਪਨ ਲੰਘੀ, ਮੇਰੀ ਜਵਾਨੀ ਲੰਘੀ, ਦੁਨੀਆ ਦੇ ਸੰਸਾਰ ਦੇ ਮੋਹ ਵਿੱਚ ਪੈ ਕੇ ਮੇਰੀ ਅੱਧੀ ਤੋਂ ਜ਼ਿਆਦਾ ਜ਼ਿੰਦਗੀ ਗਈ। ਡੁੱਬਦਾ ਜਾਂਦਾ ਸੀ ਦੁਨੀਆ ਦੇ ਸੰਸਾਰ ਦੇ ਸਮੁੰਦਰ ਵਿੱਚ ਮੇਰਾ ਬੇੜਾ। ਇਹ ਤਾਂ ਕੋਈ ਮੇਰਾ ਚੰਗਾ ਕਰਮ ਜਾਗਿਆ, ਮੈਨੂੰ ਗੁਰੂ ਕੀ ਸੰਗਤ ਮਿਲ ਗਈ, ਮੈਨੂੰ ਸਮਝ ਪੈ ਗਈ। ਕਹਿੰਦੇ ਫੇਰ ਪਤਾ ਲੱਗਿਆ ਮਨਾ ਤੇਰੀ ਜ਼ਿੰਦਗੀ ਤਾਂ ਜਾ ਰਹੀ ਹੈ, ਤੂੰ ਮੌਤ ਵੱਲ ਵੱਧਦਾ ਜਾਂਦਾ ਹੈ। ਜਦੋਂ ਪਤਾ ਲੱਗਿਆ ਨਾ ਵੀ ਮੌਤ ਆਉਣ ਵਾਲੀ ਹੈ, ਕਹਿੰਦੇ ਮੈਂ ਤਾਂ ਜਦ ਹੀ ਫਿਰ ਆਹ ਸਰੀਰ ਦੇ ਜਰਜਰੇ ਬੇੜੇ ਚੋਂ ਛਾਲ ਮਾਰ ਦਿੱਤੀ। ਭਾਵ ਕੀ, ਮੈਂ ਇਹ ਸਰੀਰ ਦਾ ਤੇ ਦੁਨੀਆ ਦਾ ਮੋਹ ਛੱਡ ਕੇ ਮੈਂ ਰੱਬ ਦੇ ਗੁਣ ਗਾਉਣ ਲੱਗ ਪਿਆ ਵੀ ਇਹਦਾ ਮੋਹ ਫੇਰ ਵੀ ਛੱਡਣਾ ਪੈਣਾ ਜਦੋਂ ਮੌਤ ਆ ਗਈ, ਇਹ ਫੇਰ ਵੀ ਛੱਡਣਾ ਪਊ ਸਰੀਰ, ਇਹ ਦੁਨੀਆ ਫੇਰ ਵੀ ਛੱਡਣੀ ਪਊ ਜਦੋਂ ਮੌਤ ਆ ਗਈ। ਚੰਗਾ ਹੋਵੇ ਮਨਾ ਜਿਉਂਦੇ ਜੀ ਇਹਦੇ ਨਾਲੋਂ ਪ੍ਰੀਤ ਘੱਟ ਕਰ ਲੈ।